ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੱਸੀ ਨਿਰਮਾਣ, ਮੇਰਾ ਚੈਨਲ ਪੰਜਾਬੀ ਵਿਰਸਾ। ਅੱਜ ਭਾਈ ਵੀਰ ਸਿੰਘ ਜੀ ਦਾ ਜਨਮ ਦਿਨ ਹੈ। ਭਾਈ ਵੀਰ ਸਿੰਘ ਜੀ 5 ਦਸੰਬਰ 1872 ਈਸਵੀ ਨੂੰ ਅੰਮ੍ਰਿਤਸਰ ਵਿੱਚ ਪਿਤਾ ਚਰਨ ਸਿੰਘ ਤੇ ਮਾਤਾ ਚਤਰ ਕੌਰ ਦੇ ਘਰ ਪੈਦਾ ਹੋਏ। ਆਪ ਬਚਪਨ ਤੋਂ ਹੀ ਵਿੱਦਿਆ ਵਿੱਚ ਬਹੁਤ ਨਿਪੁੰਨ ਸਨ। ਆਪ ਨੂੰ ਆਧੁਨਿਕ ਕਵੀ ਹੋਣ ਦਾ ਮਾਣ ਪ੍ਰਾਪਤ ਹੈ। ਆਪ ਨੇ ਪੰਜਾਬੀ ਸਾਹਿਤ ਦੀ ਹਰੇਕ ਵੰਨਗੀ ਤੇ ਲਿਖਿਆ ਹੈ, ਚਾਹੇ ਉਹ ਕਹਾਣੀ ਹੋਏ, ਕਵਿਤਾ ਹੋਏ, ਨਾਵਲ ਹੋਏ, ਨਾਟਕ ਹੋਏ, ਨਿਬੰਧ ਹੋਣ ਜਾਂ ਫਿਰ ਜਨਮ ਸਾਖੀਆਂ ਹੋਣ। ਭਾਈ ਵੀਰ ਸਿੰਘ ਨੂੰ ਪਦਮ ਭੂਸ਼ਣ ਵੀ ਮਿਲਿਆ ਹੈ। ਭਾਈ ਵੀਰ ਸਿੰਘ ਜੀ ਨੇ ਵਾਤਾਵਰਨ ਸੰਬੰਧੀ ਵੀ ਲਿਖਿਆ ਹੈ। ਭਾਈ ਵੀਰ ਸਿੰਘ ਨੇ ਰੂਹਾਨੀਅਤ ਭਰੀਆਂ ਕਵਿਤਾਵਾਂ ਵੀ ਲਿਖੀਆਂ ਹਨ। ਭਾਈ ਵੀਰ ਸਿੰਘ ਜੀ ਦਾ ਸੁੰਦਰੀ ਨਾਵਲ, ਕੰਬਦੀ ਕਲਾਈ, ਬਿਨਫਸ਼ਾਂ ਦਾ ਫੁੱਲ ਆਦਿ ਕਾਵਿ ਸੰਗ੍ਰਹਿ ਬਹੁਤ ਮਕਬੂਲ ਹੋਏ ਹਨ। ਭਾਈ ਵੀਰ ਸਿੰਘ ਜੀ ਨੂੰ ਸ਼ਰਧਾਂਜਲੀ ਦਿੰਦੇ ਹੋਏ ਬਸ ਇੰਨਾ ਹੀ ਕਹਿਣਾ ਹੈ, ਮੇਰੇ ਛਿਪੇ ਰਹਿਣ ਦੀ ਚਾਅ ਤੇ ਛਿਪ ਤੁਰ ਜਾਣ ਦੀ, ਹਾਏ ਪੂਰੀ ਹੁੰਦੀ ਨਾ, ਮੈਂ ਤਰਲੇ ਲੈ ਰਿਹਾ। ਸਤਿ ਸ੍ਰੀ ਅਕਾਲ ਜੀ।